ਹੋਟਲ ਸਰ ਰੇਟ ਦੇ 15 ਗੱਦੇ ਸੰਬੰਧਿਤ ਸਪੈਸ਼ਲ ਆਪਸ਼ਨ ਹੁੰਦਾ ਹੈ ਤਾਂ ਵੀ ਉਹ ਲੋਗਰੇ ਚੈੱਕ ਕਰੋ ਜਿਹੜੇ ਵੀ ਹੋਟਲ ਹੋਵੇ ਬਿਨਾ ਡਾਕੂਮੈਂਟ ਤੋਂ ਨਾਮ ਲਗਾਉਣ ਸਾਨੂੰ ਕੰਪਲੈਂਟ ਮਿਲੀ ਵੀ ਆਰਸ ਏਜੰਸੀ ਇਹ ਗੱਲ ਨੂੰ ਦੋ ਸ਼੍ਰੀਪੁਰੇ ਵੀ ਇਹ ਬਿਨਾ ਡਾਕੂਮੈਂਟ ਦੇ ਹੋਟਲ ਲਗਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਜਿਹੜਾ ਜਿਸ ਪੈਸੇ ਜਗਨੀ ਰੇਟ ਕੀਤੀ ਸੀ ਉਹ ਚੈੱਕ ਕੀਤਾ ਸੀ ਉੱਤੇ ਦੋ ਦਿਨ ਰੂਮ ਲੱਗੇ ਸੀ ਜਿਹਦੇ ਕਸਟਮਰ ਹੈਗੇ ਆ ਲੇਕਿਨ ਇਹਨਾਂ ਲੋਕਾਂ ਦਾ ਕੋਈ ਰਿਕਾਰਡ ਨਹੀਂ ਲਿਆ ਗਿਆ ਨਾ ਕੋਈ ਧਾਰ ਕਰ ਲਿਆ ਕੋਈ ਪ੍ਰੂਫ ਲਿਆ ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕਦਮਾ ਦਰਜ ਕਰ ਰਹੇ ਹਾਂ ਇਹਨਾਂ ਹੁਕਮ ਦੀ ਖਿਲਾਫਤ ਜੀ ਉਹ ਜਿਹੜੇ ਕਾਨੂੰਨ ਦੇ ਅਧਿਕਾਰ ਕਰਦੇ ਨੇ ਧੀਰੇ ਤੇ ਕਾਰਵਾਈ ਕੀਤੀ ਗਈ। ਵਿਨੋਦ ਕੁਮਾਰ ਆਈ ਰੋਟਲ ਬਦਲ ਦਾ ਮਾਲਕ ਦਾ ਕੰਮ ਲੈ ਕੇ ਚੜਾ ਰਿਆ ਲੀਸ ਤੇ ਸਰ ਜਿਹੜੇ ਬੰਦੇ ਖੜੇ ਆ ਜੇ ਲੇਡੀਜ਼ ਖੜੀਆਂ ਆ ਉਹ ਉਹਨਾਂ ਦਾ ਕੀ ਨਾ ਕਰੀਂ। ਉਹ ਸਰ ਜਿਹੜੇ ਫੈਮਿਲੀ ਨਾਲ ਆਈਆਂ ਜ ਕਿਸੇ ਨਾਲ ਕਪੜਾ ਆ ਉਹ ਉਹਨਾਂ ਨੇ ਰੂਮ ਲਿਆ ਇਹਨਾਂ ਕੋ ਉਹਨਾਂ ਦੇ ਘਰ ਤੋਂ ਬੁਲਾ ਕੇ ਮੇਰੇ ਫਿਰ ਉਹਨਾਂ ਦੇ ਦੇ ਰਿਆਂ ਕਿਉਂਕਿ ਇਹ ਇਹਨੇ ਹੁਕਮ ਦੇ ਖਿਲਾਫ ਵਰਤੀ ਕੀਤੀ ਹੈ ਬਿਨਾਂ ਡਾਕੂਮੈਂਟ ਲੈ ਰੱਖਿਆ। ਇਦੇ ਖਿਲਾਫ ਇੱਕ ਕਾਰਵਾਈ ਕਰੇ ਨਹੀਂ ਉਹਦੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੈ ਨਾ ਜੋ ਕੋਈ ਕਾਰੀ ਡੇਗਾ ਡਾਕੂਮੈਂਟ ਲੈਣ ਦੇ ਪਰਚਮੰਦਾ ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ ਕੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ ਨਹੀਂ ਕੁੜੀਆਂ ਤਾਂੰਦੇ ਲਈ ਸਾਡੇ ਕੋਈ ਗੱਲ ਨਹੀਂ ਸਮਝਉਂਦੀ ਬਾਕੀ ਜਿਹੜੀਆਂ ਲੜਕੀਆਂ ਨੇ ਉਹਦੇ ਫੈਬ੍ਰਿਕ ਕਰ ਵੀ ਇਹੀ ਕਰ ਰਹੇ ਆ ਉਹ ਤਾਂ ਮੱਲੇ ਵਾਲੇ ਨੇ ਕਿਹਾ ਕਿ ਨਾ ਮੈਂ ਤਾਂੰਦਾ ਕਰਦੇ ਨੇ ਹੋਟਲ ਵਾਲੇ ਜਦੋਂ ਉਸ ਮਸਲੇ ਦੀ ਕੋਈ ਸਾਹਮਣੇ ਆਈ ਗੱਲ ਤੇ ਉਹਦੀ ਕਾਰਵਾਈ ਕੀਤੀ ਜਾਏਗੀ ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ ਵੇ ਤਾਂ ਫਿਰ ਹੋਟਲ ਉਹ ਹੀ ਵੈਰੀਫਾਈ ਕਰ ਰਹੇ ਨੇ ਨਹੀਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ ਅਸੀਂ ਉਹ ਕਰ ਰਹੇ ਉਹਨੇ ਡਾਕੂਮੈਂਟ ਨਹੀਂ ਲਾਏ ਉਹਦੇ ਮੁਤਾਬਕ ਉਹਦੇ ਕਾਰ ਵੀ ਕਰਦੇ ਨੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨਾਂ ਜਿਹਨਾਂ ਬੰਦੇ ਪੜ੍ਹੇ ਆ ਜਾਂ ਕੁੜੀਆਂ ਪੜ੍ਹੀਆਂ ਹੋਣ ਛੋੜਿਆ ਸਿਰਫ ਕਤਗਿਲ ਰਮ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ ਉਹ ਕਤਗਿਲ ਤਰਨਤਨ ਰਹਿਣ ਵਾਲਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਨੇ ਕੁੜੀਆਂ ਨੂੰ ਮੁੰਡੇ ਪੜ੍ਹੇ ਮੁੰਡੇ ਕਹਿੰਦੇ ਕੁੜੀਆਂ ਤੁਸੀਂ ਲੈ ਕੇ ਆਏ ਹੋ ਸਾਡੇ ਕੋਲ ਵੀਡੀਓ ਹੈਗੀ ਹੈ ਜਿਹੜੇ ਮੁੰਡੇ ਵੀ ਲੈ ਕੇ ਆਏ ਉਹ ਕਿਥੋਂ ਦੇ ਰਹਿਣ ਵਾਲੇ ਉਹ ਸਰ ਉਹਨਾਂ ਨੇ ਵੈਰੀਫਾਈ ਕਰਦੇ ਤਾ ਉਹ ਆਈਸੀ ਹੋਟਲ ਐਨ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨਹੀਂ ਲੜਕੀਆਂ ਵੀ ਜਿਹੜੇ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਰਕਮ ਲਾ ਗਈ ਉਹ ਇਹੀ ਉਹਦੇ ਖਿਲਾਫ ਕਾਰਵਾਈ ਕਰੇਗਾ ਨਹੀਂ ਠੀਕ ਹੈ ਸਰ ਉਹ ਤੂੰ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਟੋਟਲ ਕਿੰਨੇ ਹਨ ਇਹ ਵੇਰ ਗੱਲ ਟੋਟਲ ਹੈ ਕਿੰਨੇ ਉਹ ਦੱਸੋ ਟੋਟਲ 4-5 ਕੁ ਲੜਕੀਆਂ ਮੱਚੀ ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ ਕੋਈ ਉਹਨਾਂ ਸਫਾਈ ਦੀ ਕੰਮ ਕਰਦੀ ਹੈ ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਂਸਨ ਤੋਂ ਬਣਾਉਂ ਉਹ ਤੁਸੀਂ ਉਹ ਰੂਮ ਦੇ ਅੱਪਰ ਨਹੀਂ ਸਰ ਨਹੀਂ ਬਾਹਰ ਹੀ ਰਿਸੈਪਸ਼ਨ ਤੇ ਜੀ ਪੂਰੇ ਬੜੇ ਬੈਰੀਫਾਈ ਕਰ ਰਹੇ ਨੇ ਉਹਨਾਂ ਦੇ ਪੇਂਸਨ ਤੋਂ ਲੱਗਦਾ ਨਾ ਕਿਹਦੇ ਲੱਗਦਾ ਨਾ ਨਹੀਂ ਲੱਗਦਾ ਇਹ ਲੱਗਦਾ ਕੋਈ ਮਦਦ ਹੈ ਕੋਈ ਨਹੀਂ ਚਾਹਤ ਦਾ ਨਾ ਕੋਈ ਮੋਡ ਬਲੇ ਲੱਗੇਗਾ ਬੜਾ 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 ਸਲਵ ਉਹ 3 3 6 ਤਾਂ ਬੰਦ ਕਰ ਲੋ ਕੋਈ ਕੱਲ ਦਾ ਵੀ ਕੋਈ ਵਿੱਚ ਬੰਦਾ ਹੋ ਸਕਦਾ 6 ਨੌਜਵਾਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਪੰਦ ਗਲੀ ਆ ਪੋਰਟਲ 'ਚ ਜਿਹੜੀ ਕ੍ਰੀਏਟ ਕੀਤੀ ਗਈ ਆ ਉਸ ਸੱਲੋ ਬੱਸ ਸਟੈਂਡ ਦੇ ਨੇੜੇ ਚੌਕੀ ਲੱਗਦੀ ਹੈ ਓਕੇ 6 ਨੌਜਵਾਨਾਂ ਲੈ ਕੇ ਜਾਇਆ ਅੱਜ ਸਰ ਕਿੱਥੇ ਜਾਉਗਾ ਅੰਦਰ ਅੰਦਰ 哎呦！怎么没事了？对，都是巴适。